ਸੁਖਪਾਲ ਸਿੰਘ ਗਲਾੜ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਵੀਡੀਓ ਥੋੜੀ ਜੀ ਲੰਮੀ ਹੋਣ ਵਾਲੀ ਆ ਤੇ ਇਹਨੂੰ ਸਕਿਪ ਬਿਲਕੁਲ ਨਾ ਕਰਿਓ, ਜ਼ਰੂਰ ਵੇਖਿਓ ਜੀ ਤੇ ਨਾਲ ਦੀ ਨਾਲ ਸ਼ੇਅਰ ਵੀ ਕਰ ਦਿਓ। ਜਿਹੜੇ ਲੋਕ ਕਹਿੰਦੇ ਆ ਕਿ ਸਿੱਖ ਧਰਮ ਦੇ ਵਿੱਚ ਕੋਈ ਜਾਤ ਪਾਤ ਨਹੀਂ, ਊਚ ਨੀਚ ਨਹੀਂ ਹੈ, ਕੋਈ ਫਰਕ ਨਹੀਂ ਹੈਗਾ, ਭੇਦਭਾਵ ਨਹੀਂ ਹੈਗਾ, ਉਹ ਲੋਕ ਜ਼ਰੂਰ ਇਸ ਵੀਡੀਓ ਨੂੰ ਧਿਆਨ ਨਾਲ ਵੇਖਿਓ, ਸੁਣਿਓ। ਤੇ ਜਿਹੜੇ ਦਗੜ ਦਲੂ ਨੇ ਉਹ ਮੇਰੀ ਵੀਡੀਓ ਤੋਂ ਦੂਰ ਰਹਿਣ ਜੀ, ਉਹ ਸਕਿਪ ਕਰ ਸਕਦੇ ਨੇ। ਫਾਜ਼ਿਲਕਾ ਜ਼ਿਲ੍ਹਾ ਦੇ ਅਬੋਹਰ ਦੇ ਕੋਲ ਇੱਕ ਪਿੰਡ ਹੈ ਜੀ ਗੋਬਿੰਦਗੜ੍ਹ, ਉੱਥੇ ਸਿੱਖ ਸੰਗਤਾਂ ਹੀ ਰਹਿੰਦੀਆਂ ਨੇ ਜੀ। ਕੱਲ ਮੈਨੂੰ ਕਿਸੇ ਸੱਜਣ ਦਾ ਉਸ ਪਿੰਡ ਤੋਂ ਫੋਨ ਆਇਆ, ਉਹਨਾਂ ਸਾਰੀ ਜਾਣਕਾਰੀ ਦ- ਦੱਸੀ। ਉਸ ਤੋਂ ਬਾਅਦ ਮੈਂ ਖੁਦ ਗ੍ਰੰਥੀ ਸਿੰਘ ਦਾ ਨੰਬਰ ਲੈ ਕੇ ਉਸ ਗ੍ਰੰਥੀ ਸਿੰਘ ਨਾਲ ਵੀ ਗੱਲਬਾਤ ਕੀਤੀ, ਗੁਰੂ ਘਰ ਦੇ ਉਸ ਵਜ਼ੀਰ ਨਾਲ ਵੀ ਗੱਲਬਾਤ ਕੀਤੀ ਜਿਹੜੇ ਇਸ ਜਾਤੀਵਾਦ ਦਾ ਸ਼ਿਕਾਰ ਹੋਏ ਨੇ ਕਿਤੇ ਨਾ ਕਿਤੇ।